ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ poha, ਜੋ ਕਿ ਬਹੁਤ ਸਿੰਪਲ ਤਰੀਕਾ ਇਸ ਨੂੰ ਬਣਾਉਣ ਦਾ ਤੇ ਬਹੁਤ ਹੈਲਦੀ ਵੀ ਹੁੰਦਾ ਇਹ। ਸਭ ਤੋਂ ਪਹਿਲਾਂ ਇੱਥੇ ਮੈਂ 2 ਕੱਪ poha ਲਿਆ। ਉਸ ਨੂੰ ਤੁਸੀਂ ਉੱਪਰ ਦੇਖੋ ਇਸ ਤਰ੍ਹਾਂ ਪਾਣੀ ਪਾ ਕੇ ਪਹਿਲਾਂ ਉਹਨੂੰ ਛਾਨਣੀ 'ਚ ਪਾ ਲੈਣਾ ਤੇ ਉੱਪਰ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਧੋ ਲੈਣਾ। ਜ਼ਿਆਦਾ ਨਹੀਂ ਤੁਸੀਂ ਪਾਣੀ ਥੱਲੇ ਇਸ ਨੂੰ ਰੱਖਣਾ, ਜਾਂ ਟੈਪ ਹੇਠਾਂ ਵੀ ਰੱਖ ਸਕਦੇ ਹੋ ਤੁਸੀਂ। ਬਸ 1 ਮਿੰਟ ਵਾਸਤੇ ਇਸ ਨੂੰ ਵਾਸ਼ ਕਰਨਾ ਚੰਗੀ ਤਰ੍ਹਾਂ। ਜਦੋਂ ਇਹ ਗਿੱਲਾ ਹੋ ਜਾਵੇ ਤਾਂ ਇਸ ਨੂੰ 10 ਮਿੰਟ ਵਾਸਤੇ ਤੁਸੀਂ ਰੈਸਟ ਤੇ ਰੱਖਣਾ। ਇੰਨੇ ਆਪਾਂ ਤੜਕਾ ਲਗਾਉਨੇ ਆ। ਕੜਾਹੀ 'ਚ ਪਾਇਆ ਮੈਂ ਸਰੋਂ ਦਾ ਤੇਲ 2 ਵੱਡੇ ਚਮਚ, ਕਿਉਂਕਿ ਪੋਹੇ ਦਾ ਟੇਸਟ ਹੈ ਜਿਹੜਾ ਸਰੋਂ ਦੇ ਤੇਲ 'ਚ ਬਹੁਤ ਵਧੀਆ ਆਉਂਦਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਮੈਂ ਅੱਧਾ ਚਮਚ ਇਹਦੇ ਵਿੱਚ ਪਾਈ ਹੈ ਰਾਈ, ਤੁਸੀਂ ਸਰੋਂ ਵੀ ਪਾ ਸਕਦੇ ਹੋ। ਰਾਈ ਨੂੰ ਆਪਾਂ ਤੜਕਾ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪਾਏ ਨੇ ਕੜੀ ਪੱਤੇ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਪੋਹੇ 'ਚ। ਉਸ ਤੋਂ ਬਾਅਦ ਇੱਥੇ ਮੈਂ 2 ਕੱਟੇ ਆਲੂ ਲਏ ਨੇ। ਆਲੂਆਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ ਤਾਂ ਕਿ ਇਹ ਚੰਗੀ ਤਰ੍ਹਾਂ ਜਲਦੀ ਪੱਕ ਜਾਣ ਤੇ ਪੋਹੇ ਦੇ ਵਿੱਚ ਆਲੂਆਂ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ ਜਦੋਂ ਆਪਾਂ ਹਲਕਾ ਜਿਹਾ ਇਸ ਨੂੰ ਦੇਖੋ ਤੇਲ 'ਚ ਥੋੜਾ ਜਿਹਾ ਭੁੰਨ ਕੇ ਪਾਉਂਦੇ ਆ। 1 ਮਿੰਟ ਮੈਂ ਇਸ ਨੂੰ ਭੁੰਨ ਲਿਆ। ਉਸ ਤੋਂ ਬਾਅਦ ਮੈਂ ਇੱਥੇ ਇਹਦੇ ਵਿੱਚ ਕੱਚੀ ਮੂੰਗਫਲੀ ਪਾਈ ਹੈ ਤਾਂ ਕਿ ਇਹ ਵੀ ਨਾਲ ਹੀ ਰੋਸਟ ਹੋ ਜਾਵੇ, ਭੁੱਜ ਜਾਵੇ। ਮੂੰਗਫਲੀ ਨੂੰ ਤੁਸੀਂ ਪਹਿਲਾਂ ਤੇਲ ਦੇ ਵਿੱਚ ਕੱਲੀ ਵੀ ਫਰਾਈ ਕਰਕੇ ਕੱਢ ਸਕਦੇ ਹੋ। ਦੇਖੋ ਹੁਣ ਆਪਾਂ ਮੂੰਗਫਲੀ ਤੇ ਆਲੂਆਂ ਨੂੰ ਲਗਾਤਾਰ ਹਿਲਾਉਂਦੇ ਹੋਏ 4 ਤੋਂ 5 ਮਿੰਟ ਆਪਾਂ ਇਸੇ ਤਰ੍ਹਾਂ ਭੁੰਨਾਂਗੇ। 5 ਮਿੰਟ ਲੱਗਣਗੇ ਆਲੂਆਂ ਨੂੰ ਪੱਕਣ ਤੇ। ਜਦੋਂ ਆਲੂ ਬਿਲਕੁਲ ਸੌਫਟ ਹੋ ਜਾਣ ਉਦੋਂ ਤੱਕ ਤੁਸੀਂ ਇਸ ਨੂੰ ਪਕਾਉਣਾ, ਕੱਚੇ ਨਹੀਂ ਰੱਖਣੇ ਆਲੂ, ਕਿਉਂਕਿ ਬਾਅਦ 'ਚ ਨਹੀਂ ਜਦੋਂ ਆਪਾਂ poha ਪਾਤਾ ਇਹਦੇ ਵਿੱਚ ਤਾਂ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਂਦੇ, ਫਿਰ poha ਜਿਹੜਾ ਜ਼ਿਆਦਾ ਘੁਲ ਜਾਂਦਾ ਹੈਗਾ। ਇਸ ਕਰਕੇ ਤੁਸੀਂ ਪਹਿਲਾਂ ਹੀ ਆਲੂਆਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਤੇ ਮੂੰਗਫਲੀ ਵੀ ਚੰਗੀ ਤਰ੍ਹਾਂ ਕ੍ਰਿਸਪੀ ਹੋ ਜਾਣੀ ਚਾਹੀਦੀ ਹੈ। ਜਾਂ ਫਿਰ ਤੁਸੀਂ ਮੂੰਗਫਲੀ ਨੂੰ ਤੁਹਾਨੂੰ ਮੈਂ ਦੱਸਿਆ ਕਿ ਪਹਿਲਾਂ ਤੁਸੀਂ ਆਇਲ ਦੇ ਵਿੱਚ ਫਰਾਈ ਕਰਕੇ ਤੁਸੀਂ ਅਲੱਗ ਕੱਢ ਸਕਦੇ ਹੋ। ਦੇਖੋ ਆਲੂ ਨੂੰ ਆਪਾਂ ਇੱਕ ਤੋੜ ਕੇ ਦੇਖਦੇ ਹਾਂ, ਸੌਫਟ ਹੋ ਗਿਆ ਇਹ। ਆਲੂ ਆਪਣੇ ਪੱਕ ਚੁੱਕੇ ਨੇ। ਹੁਣ ਉਸ ਤੋਂ ਬਾਅਦ 2 ਮੈਂ ਕੱਟੇ ਪਿਆਜ਼ ਪਾਉਂਗੀ ਇਹਦੇ ਵਿੱਚ ਤੇ 2 ਕੱਟੀਆਂ ਹਰੀਆਂ ਮਿਰਚਾਂ। ਤੁਸੀਂ ਹਰੀ ਮਿਰਚ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਪਾ ਸਕਦੇ ਹੋ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਵਾਂਗੇ ਕਿਉਂਕਿ ਪਿਆਜ਼ ਹਲਕੇ ਜਿਹੇ ਕੱਚੇ ਹੀ ਵਧੀਆ ਲੱਗਦੇ ਨੇ ਪੋਹੇ ਦੇ ਵਿੱਚ। ਹਲਕੇ ਗੁਲਾਬੀ ਹੋਣ ਤੱਕ ਆਪਾਂ ਇਸ ਨੂੰ ਪਕਾਵਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨੇ ਤਾਂ ਕਿ ਇਹਨਾਂ ਦਾ ਕੱਚਾਪਨ ਥੋੜਾ ਜਿਹਾ ਰਹੇ।
ਦੇਖੋ, ਪਿਆਜ਼ ਆਪਣਾ ਹਲਕਾ ਜਿਹਾ ਭੁੱਜ ਗਿਆ। ਉਸ ਤੋਂ ਬਾਅਦ ਇੱਕ ਚਮਚ ਮੈਂ ਇਹਦੇ ਵਿੱਚ ਨਮਕ ਦਾ ਤੇ ਅੱਧਾ ਚਮਚ ਲਾਲ ਮਿਰਚ ਪਾਊਡਰ ਦਾ ਐਡ ਕੀਤਾ ਤੇ ਅੱਧਾ ਚਮਚ ਹੀ ਹਲਦੀ ਪਾਊਡਰ ਦਾ। ਹਲਦੀ ਤੁਸੀਂ ਜ਼ਿਆਦਾ ਨਹੀਂ ਪਾਉਣੀ, ਅੱਧੇ ਚਮਚ ਤੋਂ ਘੱਟ ਹੀ ਪਾਉਣੀ ਹੈ ਥੋੜ੍ਹੀ ਜਿਹੀ, ਕਿਉਂਕਿ ਜ਼ਿਆਦਾ ਹਲਦੀ ਨਾਲ ਪੋਹੇ ਦਾ ਕਲਰ ਵਧੀਆ ਨਹੀਂ ਆਉਂਦਾ। ਹਲਕੇ ਜਿਹੇ ਜਿਹੜਾ ਹਲਕਾ ਜਿਹਾ ਪੀਲਾ ਹੀ ਵਧੀਆ ਲੱਗਦਾ ਪੋਹੇ ਦਾ ਕਲਰ, ਜ਼ਿਆਦਾ ਯੈਲੋ ਜਿਹਾ ਨਹੀਂ ਵਧੀਆ ਲੱਗਦਾ। ਇਸ ਕਰਕੇ ਚਮਚ ਦਾ ਚੌਥਾ ਕੁ ਹਿੱਸਾ ਮੈਂ ਪਾਇਆ ਇਹਦੇ ਵਿੱਚ ਹਲਦੀ ਦਾ, ਜ਼ਿਆਦਾ ਨਹੀਂ ਤੁਸੀਂ ਹਲਦੀ ਪਾਉਣੀ। ਉਸ ਤੋਂ ਬਾਅਦ ਦੇਖੋ, 1-2 ਸੈਕਿੰਡ ਵਾਸਤੇ ਆਪਾਂ ਇਸ ਨੂੰ ਭੁੰਨ ਲਿਆ ਮਸਾਲਿਆਂ ਨੂੰ ਨਾਲ ਹੀ। ਉਸ ਤੋਂ ਬਾਅਦ ਜਿਹੜਾ ਆਪਣਾ poha ਸੀ, ਆਪਾਂ ਭਿਉਂ ਕੇ ਚੰਗੀ ਤਰ੍ਹਾਂ ਰੱਖਿਆ ਸੀ, ਉਹ ਦੇਖੋ ਬਿਲਕੁਲ ਖਿਲਿਆ ਖਿਲਿਆ ਹੋ ਗਿਆ, ਕੋਈ ਇਹ ਨਹੀਂ ਵੀ ਕਿ ਚਿਪਕਿਆ ਹੈਗਾ। ਇਸ ਤਰੀਕੇ ਨਾਲ ਜੇ ਤੁਸੀਂ ਪੋਹੇ ਨੂੰ ਧੋ ਕੇ, ਜ਼ਿਆਦਾ ਨਹੀਂ ਧੋਣਾ, ਜੇ ਹਲਕਾ ਜਿਹਾ ਧੋ ਕੇ ਰੱਖੋਗੇ ਤਾਂ ਇਹ poha ਤੁਹਾਡਾ ਖਿਲਿਆ ਖਿਲਿਆ ਬਣੂਗਾ, ਬਿਲਕੁਲ ਵੀ ਚਿਪਕੂਗਾ ਨਹੀਂ ਆਪ 'ਚ। ਦੇਖੋ, ਹੁਣ ਆਪਾਂ ਸਾਰੇ ਪੋਹੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲਿਆਂ ਦੇ ਨਾਲ। ਬਹੁਤ ਜ਼ਿਆਦਾ ਟੇਸਟੀ ਬਣਿਆ ਸੀ, ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਬਹੁਤ ਹੀ ਸਿੰਪਲ ਤਰੀਕਾ ਇਸ ਨੂੰ ਬਣਾਉਣ ਦਾ। ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਸ ਨੂੰ ਤੇ 1-2 ਮਿੰਟ ਆਪਾਂ ਇਸ ਨੂੰ ਪਕਾਵਾਂਗੇ। ਤੁਸੀਂ ਇਸ ਨੂੰ ਢੱਕ ਕੇ ਵੀ 1-2 ਮਿੰਟ ਪਕਾ ਸਕਦੇ ਹੋ ਜਾਂ ਇਸੇ ਤਰ੍ਹਾਂ ਮੀਡੀਅਮ ਸੇਕ ਤੇ ਇਸ ਨੂੰ ਇਸੇ ਤਰ੍ਹਾਂ ਹਿਲਾਉਂਦੇ ਹੋਏ ਵੀ 1-2 ਮਿੰਟ ਪਕਾ ਸਕਦੇ ਹੋ, ਕਿਉਂਕਿ ਪੋਹੇ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੁੰਦੀ। ਬਸ ਇੰਨਾ ਕੁ ਪਕਾਉਣਾ ਕਿ ਇਹਦੇ 'ਚ ਜਿਹੜਾ ਮਸਾਲਿਆਂ ਦਾ ਫਲੇਵਰ ਹੈ ਚੰਗੀ ਤਰ੍ਹਾਂ ਆ ਸਕੇ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਕਿੰਨਾ ਵਧੀਆ ਖਿਲਿਆ ਖਿਲਿਆ ਬਣ ਕੇ ਤਿਆਰ ਹੋਇਆ, ਬਿਲਕੁਲ ਵੀ ਆਪਸ 'ਚ ਚਿਪਕਿਆ ਨਹੀਂ ਇਹ। ਬਹੁਤ ਬਹੁਤ ਹੀ ਸੋਹਣਾ ਕਲਰ ਵੀ ਆਇਆ ਹੈਗਾ ਪੋਹੇ ਦਾ ਤੇ ਟੇਸਟੀ ਵੀ ਬਹੁਤ ਬਣਿਆ ਸੀ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਡਾ poha ਬਿਲਕੁਲ ਖਿਲਿਆ ਖਿਲਿਆ ਬਣੂਗਾ ਤੇ ਟੇਸਟੀ ਵੀ ਬਹੁਤ ਬਣੂਗਾ। ਗੈਸ ਨੂੰ ਦੇਖੋ ਆਪਾਂ ਬੰਦ ਕਰਤਾ, 2 ਮਿੰਟ ਆਪਾਂ ਇਸ ਨੂੰ ਸੇਕ ਲਵਾ ਲਿਆ ਸੀ। ਉਸ ਤੋਂ ਬਾਅਦ ਦੇਖੋ ਆਪਾਂ ਸਰਵ ਕਰਦੇ ਹਾਂ ਇਸ ਨੂੰ। ਇਸ ਦੇ ਉੱਪਰ ਤੁਸੀਂ ਅੱਧਾ ਨਿੰਬੂ ਨਿਚੋੜ ਸਕਦੇ ਹੋ ਜਾਂ ਇੱਕ ਵੀ ਨਿਚੋੜ ਸਕਦੇ ਹੋ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਆਮਚੂਰ ਪਾਊਡਰ ਵੀ ਅੱਧਾ ਜਾਂ ਇੱਕ ਚਮਚੇ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਇਹ ਹਲਕਾ ਜਿਹਾ ਖੱਟਾ ਵਧੀਆ ਲੱਗਦਾ। ਤੇ ਜੇ ਤੁਸੀਂ ਚਾਹੋ, ਹਲਕੀ ਜਿਹੀ ਮਿਠਾਸ ਚਾਹੁੰਦੇ ਹੋ, ਤਾਂ ਇੱਕ ਚਮਚੇ ਦੇ ਵਿੱਚ ਤੁਸੀਂ ਸ਼ੂਗਰ ਵੀ ਐਡ ਕਰ ਸਕਦੇ ਹੋ। ਪਰ ਮੈਨੂੰ ਜਿਹੜੀ ਸ਼ੂਗਰ ਨਹੀਂ ਵਧੀਆ ਲੱਗਦੀ ਜ਼ਿਆਦਾ, ਉਹਦੇ ਨਾਲ ਖੱਟ ਮਿੱਠਾ ਜਿਹਾ ਟੇਸਟ ਹੋ ਜਾਂਦਾ। ਪਰ ਜੇ ਤੁਸੀਂ ਖੱਟ ਮਿੱਠਾ ਟੇਸਟ ਪਸੰਦ ਕਰਦੇ ਹੋ ਤਾਂ ਇੱਕ ਚਮਚ ਪੀਸੀ ਚੀਨੀ ਵੀ ਪਾ ਸਕਦੇ ਹੋ ਜਾਂ ਦੂਸਰੀ ਚੀਨੀ ਵੀ ਇਹਦੇ ਵਿੱਚ ਪਾ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।